ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਤਿੰਨ ਵੈੜਾਂ ਸਾਂਝੀਆਂ ਕਰਨਾ ਹੈ ਤੇ ਤਿੰਨੇ ਹੀ ਗੱਭਣ ਚੈੱਕ ਪਾਸ ਨੇਗੀਆਂ। ਇੱਕ ਤਾਂ ਜਿਹੜੀ ਸਾਹਮਣੇ ਵਿਚਾਲੇ ਬੈਠ ਖੜੀ ਦਾ ਤੋਕੜ ਗੱਭਣ ਹੈ ਤੇ ਆਹ ਜਿਹੜੀ ਵੱਛੀ ਇੱਧਰ ਮੰਨ ਕੇ ਇਹ ਹੀਫਰ ਵੱਛੀ ਗੱਭਣ ਚੈੱਕ ਪਾਸ ਹੈ। ਇੱਕ ਇੱਧਰ ਵੱਛੀ ਖੜੀ ਇਹ ਵੀ ਹੀਫਰ ਵੱਛੀ ਹੈ, ਗੱਭਣ ਚੈੱਕ ਪਾਸ ਹੈ, ਠੀਕ ਆ। ਤਿੰਨ ਨਗ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਕੋਲੇ ਆ ਕੇ ਬੇਝਿਜਕ ਹੋ ਕੇ ਤਸੱਲੀ ਕਰ ਸਕਦਾ ਹੈਗਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਬਾਈ ਨਾਲ ਜਿਹੜਾ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਆਪਣਾ ਜੀ।
ਨਾਮ ਬਲਬੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਹਾਂ, ਭਦੌੜ ਸ਼ਹਿਰ ਨੇੜੇ ਆ ਗਿਆ,
ਭਦੌੜ ਵੀ ਨੇੜੇ ਆ, ਸੈਣਾ ਵੀ, ਤਪਾ ਵੀ ਨੇੜੇ ਹੀ ਆਪਣੇ, ਭਾਈ ਰੂਪਾ ਇਧਰ ਢਵਾਲੀ ਜਾਏ ਮੈਂ ਪਿੰਡ ਆ ਗਏ, ਨੇੜੇ ਨੇੜੇ ਹੀ ਆਪਣੇ।
ਸਾਰੇ ਬੜੇ ਬੜੇ ਹੈਗਾ। ਠੀਕ ਠੀਕ। ਤੇ ਮੋਬਾਈਲ ਨੰਬਰ ਵੀਰੇ ਆਪਣਾ ਕਿੰਨਾ ਹੈ?
ਮੋਬਾਈਲ ਹੈਗਾ 8427403945 ਜੀ।
ਕਿੱਧਰੋਂ ਇੱਧਰ ਸਟਾਰਟ, ਕਿੱਥੋਂ ਕਰਨਾ ਸਟਾਰਟ ਪਹਿਲਾਂ?
ਜਿੱਧਰੋਂ ਮਰਜ਼ੀ ਕਰ ਲਓ ਜੀ।
ਜਿਵੇਂ ਆਹ ਬੈੜ ਆ ਪਹਿਲੇ ਨੰਬਰ ਤੇ, ਇਹ ਪਲੂਣ ਬੱਛੂ ਹੀ ਆ ਤਾਂ ਹਜੇ।
ਹਾਂਜੀ ਹਾਂਜੀ, ਪਹਿਲੇ ਸੂਏ ਵੱਛੀ ਹੈਗੀ ਹਜੇ ਪਹਿਲਾਂ ਨੂੰ 3.5 ਮਹੀਨਿਆਂ ਦੀ ਗੱਭ ਹੋ ਗਈ, 13 ਤਰੀਕ ਤੋਂ ਇਹਨੂੰ ਚੌਥਾ ਮਹੀਨਾ ਲੱਗ ਗਿਆ।
ਅੱਛਾ, ਅੱਜ ਵੀਡੀਓ ਬਾਹਰ ਆਈ ਆਪਣੀ 29 ਤਰੀਕ 9ਵਾਂ ਮਹੀਨਾ ਤੇ 2025 ਨੂੰ।
ਹੱਥ ਨਾਲ 13 ਨੂੰ ਇਹਨੂੰ ਪੰਜਵਾਂ 4 ਮਹੀਨਿਆਂ ਦੇ ਗੱਭ ਹੋ ਜੂਗੀ ਇਹ।
ਹੁਣ ਸਾਢੇ 13 ਤੇ 16 ਲੱਗੇ, 3.5 ਦੀ ਪੂਰੀ ਹੋ ਗਈ।
3.5 ਮਹੀਨਿਆਂ ਦੇ ਗੱਭ ਹੈ। ਹਾਂਜੀ, ਪਹਿਲੇ ਹਾਂ।
ਹੈ ਪਹਿਲੇ ਸੂਏ ਵਾਸਤੇ ਗੱਭਣ। ਲੈ ਤੋਰ ਦਈਏ। ਤੇ ਕੱਦ ਘੱਟ ਬਹੁਤ ਜ਼ਿਆਦਾ ਹੈਗਾ ਨਾ ਬਾਈ।
ਹਾਂਜੀ, ਕੱਦ ਬਹੁਤ ਆ, ਥੋੜ੍ਹੀ ਜਿਹੀ ਵੱਡੀ ਹੋ ਕੇ ਬਣੀ ਵੀ ਆ।
ਹਾਂ, ਕੱਦ ਕਰਮ ਵਾਲੇ ਦਾ ਮਿੱਤਰ ਪਿਆਰਿਓ ਬਹੁਤ ਜ਼ਿਆਦਾ ਹੈਗਾ ਬੈਠ ਦਾ। ਜ਼ੋਰ ਨਾਲ ਦਿਖਾ ਪੁੱਤ।
ਜ਼ੋਰ ਤਾਂ ਐ, ਉਹ ਕਹਿੰਦਾ ਅਸੀਂ ਜਮਾਂ ਹੀ ਨਹੀਂ ਘਰੋਂ ਕੱਢੀ ਸੀ ਜਦੋਂ ਲੈ ਕੇ ਆਂਦੀ ਆ ਨਾ।
ਹਾਂ, ਤੇ ਲੰਬਾਈ ਉਦੋਂ ਵੱਧ ਹੈ, ਕੱਦ ਉਦੋਂ ਵੱਧ ਹੈ, ਉਚਾਈ ਉਦੋਂ ਵੱਧ ਹੈ। ਚਾਰ ਚੁਫੇਰੇ ਨੂੰ ਮੰਨ ਲਾ ਕਿ ਵੀ ਬੈੜ ਪੂਰੀ ਓਕੇ ਸਿੱਕੇ ਬੰਦ ਹੈ, ਕੋਈ ਕਮੀ ਨਹੀਂ ਹੈ। ਫੇਸ ਕੁਆਲਿਟੀ ਬਰੀਡ ਜਿੰਨੀ ਹੈ ਇਹ ਤੁਹਾਡੇ ਸਾਹਮਣੇ ਦੇਖ ਸਕਦੇ ਹੋਗੇ। ਤੇ ਕੱਦ ਕਾਠ ਵਾਲੇ ਪਾਸੋਂ ਚੰਗੀ ਸ਼ੌਕੀਨ ਹੈ। ਥਣ ਚਾਰ ਹੀ ਹੈ ਬਾਈ।
ਚਾਰ ਹੀ ਚਾਰ ਹੀ ਜੀ।
ਠੀਕ ਹੈ,
ਥਣ ਵੀ ਐਂ ਗੁੱਲੇ ਵਾਲਾ ਕੱਢੂ ਜਮਾਂ।
ਠੀਕ ਹੈ, ਚੰਗੀ ਆ ਗਈ ਨਾ।
ਹਾਂ, ਪੂਰੀ ਐ ਕੱਦ ਕਾਠ ਦੀ ਆ, ਸਰੀਰ ਦੀ ਬਹੁਤ ਆ,
ਲੈ ਕੱਦ ਬਾਈ ਦੇ ਆਇਆ ਜਿਵੇਂ ਮੋਢੇ ਤੱਕ ਜਾਂਦੀ ਹੈ। ਲੈ ਥਣ ਦਿਖਾ ਦੀ ਬੈਠਦਾ ਆਪਾਂ, ਇੱਧਰਲੇ ਹੋ ਜਾ। ਲੈ ਇੱਥੋਂ ਨਿਗਾਹ ਮਾਰ ਲਈ ਨਾ ਬੱਤ ਬਸ।
ਐ ਗੁੱਲੇ ਵਾਲਾ ਮੋਟਾ ਥਣ ਕੱਢੂ ਵਧੀਆ।
ਠੀਕ ਹੈ ਜੀ। ਤੇ ਬਾਈ ਬਲਵੀਰ, ਆਪਾਂ ਜੇ ਰੇਟ ਵਾਲੀ ਗੱਲ ਕਰੀਏ ਨਾ ਆਪਾਂ ਇਹਦੀ,
ਰੇਟ ਉਹਦਾ ਜਾਇਜ਼ ਹੀ ਕਰਾਂਗੇ, ਕੋਈ ਬਾਹਲਾ ਨਹੀਂ ਆਪਾਂ।
ਹਾਂ
32,000 ਰੁਪਈਆ
32,000 ਮਾਣ ਤਾਨ ਵਿੱਚੋਂ 3.5 ਵਜੇ ਗੱਭਣਾ ਰਹਿ ਗਏ ਤੇ 5.5 ਸਾਂਭਣ ਵਾਲੇ ਰਹਿ ਗਏ।
ਮਾਨ ਤਾਨ ਕਰਾਂਗੇ। ਹਾਂ, 100 ਕਿਲੋਮੀਟਰ ਤੇ ਹਾਂ
ਠੀਕ ਹੈ, 32,000 ਤੁਹਾਡਾ ਮਾਣ ਤਾਨ ਕਰ ਦੂ ਬਾਈ। ਤੇ ਬਾਕੀ ਕੋਲੇ ਆ ਕੇ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵਾਲੇ ਪਾਸੋਂ ਤੁਹਾਨੂੰ ਛੋਟੀ ਨਹੀਂ ਲੱਗੂ, ਪੂਰੀ ਫੁੱਲ ਵੱਡੀਆਂ ਵੜਾਂ ਚੋਂ ਇੱਕ ਆ ਗਈ ਹੈ। ਠੀਕ ਹੈ, ਤੇ ਨਸਲ ਰੰਗ ਬ੍ਰਾਂਡ ਜਿੰਨਾ ਇਹ ਤੁਹਾਡੇ ਸਾਹਮਣੇ ਚ ਕੋਈ ਦਿੱਕਤ ਨਹੀਂ।
ਹਾਂਜੀ। ਅੱਛਾ, ਹੋਰ ਗੱਲ ਆ, ਪਹਿਲੇ ਸੂਏ ਹੈਗੀ, ਕੋਈ ਵਰਲਡ ਦੀ ਬੈਂਕ ਨਹੀਂ ਵੀ ਜਿਹੜੀ 3 ਮਹੀਨਿਆਂ 'ਚ ਜਾਂ 6 ਮਹੀਨਿਆਂ ਜਾਂ ਸਾਲ 'ਚ ਦੁੱਗਣੇ ਕਰਦੇ ਹੋਏ।
ਹਾਂ,
ਇੱਕ ਇਹ ਬੈਂਕ
ਇਹ ਬੈਂਕ ਹੈ।
ਇਹ ਦੁੱਗਣੇ ਦੀ ਵੀ ਕਰਨ ਵਾਲੇ, ਹਾਂ, 2.5 ਗੁਣਾ ਤੱਕ, 2.5 ਗੁਣਾ ਕਰ ਜੇ।
ਜਾਣੀ ਅੱਜ ਆਪਾਂ ਜਿਹੜਾ ਮੁੱਲ ਕਰ ਰਹੇ ਹਾਂ, ਇਦੋਂ ਦੁੱਗਣਾ ਦੀ ਉਹਦੇ ਆਪਾਂ ਲੈ ਲਾਂਗੇ, ਉਦੋਂ ਵੱਧ ਵਿਕਦੀ ਅਗਲੇ ਦੀ, ਭਾਵੇਂ ਅੱਜ ਸਾਈ ਰੱਖ ਲਿਆ ਅਗਲਾ।
ਹਾਂ, ਦੁੱਗਣੇ ਤਾਂ ਹੈਗੀ ਹੈਗੀ ਆ। ਹਾਂ, ਠੀਕ ਹੈ। ਦੁੱਗਣਾ ਦੀ ਜਿਵੇਂ ਲਾ ਆਪਾਂ 32 ਦੀ 64 ਦੀ ਆਪਣੀ ਆ।
32 ਆਪਾਂ ਮੁੱਲ ਕਰਦੇ ਹਾਂ, ਇਦੋਂ ਹੀ ਮਾਨਤਾਨ ਕਰਾਂਗੇ, ਜਿੰਨੇ ਦੀ ਦੇਵਾਂਗੇ ਸਾਈ ਰੱਖ ਲੇ, ਦੁੱਗਣੇ ਦੀ ਆਪਾਂ ਲਿਆਵਾਂਗੇ।
ਹਾਂ ਹਾਂ, ਦੁੱਗਣੇ ਦੀ ਆਪਣਾ। ਸਹੀ ਗੱਲ ਹੈ, ਇਹ ਵੀ ਗੱਲ ਨਿਬੜ ਗਈ ਬਾਈ ਦੀ। ਠੀਕ ਹੈ, ਦੇਖ ਸਕਦੇ ਹੋ ਮਿੱਤਰੋ। ਤੇ ਹੁਣ ਹਾਂ, ਤੇ 2 ਨੰਬਰ ਤੇ ਜਿਵੇਂ ਆਹ ਵੱਛੀ ਆ ਗਈ ਆਪਣੇ ਕੋਲ ਬਈ ਨਾ, ਪਹਿਲਾਂ ਆਹ ਬੈਠ ਦਿਖਾ ਦਈਏ ਨਾ।
ਜਿਹੜੀ ਗੱਲ ਕਹਿਤੀ ਉਹ ਤਾਂ ਭੱਜਦੇ ਨਹੀਂ। ਹਾਂ,
ਆਹ ਬੈਠ ਆ ਗਈ ਜਿਵੇਂ, ਇਹ ਕਿਹੜਾ ਸੂਆ ਹੈ?
ਇਹ ਪਹਿਲਾ ਸੂਆ ਸੂਈ ਵੀ ਆ ਇਸ ਟਾਈਮ।
ਹਾਂ,
ਇਹ 5 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਲੱਗ ਜੂਗਾ ਬਾਈ।
5 ਤਰੀਕ ਨੂੰ 8ਵਾਂ, ਜਾਣੀ ਹੁਣ ਇਹ।
ਹਾਂ, ਇਹਦਾ ਸੌਦਾ ਹੋ ਗਿਆ ਸੀ, ਵੀਡੀਓ ਪਾਈ ਸੀ, ਬੰਦੇ ਨੇ 3000 ਰੁਪਈਆ ਵੀ ਪਾਤਾ।
ਹਾਂ, ਹੂੰ
ਵੀਰਵਾਰ ਨੂੰ ਸ਼ਾਮ ਨੂੰ 7 ਵਜੇ ਸੌਦਾ ਹੋਇਆ ਸੀ ਇਹਦਾ।
ਹੂੰ
ਉਦੋਂ ਬਾਅਦ ਕੱਲ੍ਹ ਬੰਦੇ ਨੇ ਮੈਨੂੰ ਜਵਾਬ ਦਿੱਤਾ, ਕਹਿੰਦਾ ਪੈਸੇ ਨਹੀਂ ਬਣੇ।
ਹਾਂ, ਅੱਛਾ, ਲੈ ਦੱਸ।
ਹਾਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਕੋਲੇ ਆ ਜਾ, ਕੋਈ ਗੱਲ ਨਹੀਂ, ਨਹੀਂ ਬਣੇ, ਮੈਂ ਕਿਹਾ ਆਪਦੇ ਪੈਸੇ ਨਗਦ ਲੈ ਜਾ, ਖਾਤੇ ਤੇਰੇ ਪਾਉਂਦਾ ਨਹੀਂ, ਕਿਰਾਇਆ ਵੀ ਦੇ ਦੂੰ ਤੈਨੂੰ ਆਏ ਨੂੰ, ਹਾਂ ਇੱਕ ਵਾਰੀ ਮੱਥੇ ਲੱਗ ਜਾ।
ਹੂੰ, ਸਹੀ ਗੱਲ ਹੈ। ਹਾਂ, ਪਰ ਕੋਲੇ ਆਇਆ ਕਰੀ। ਹਾਂ ਹਾਂ, ਘੱਟੋ ਘੱਟ ਸ਼ਰਮ ਤਾਂ ਮਹਿਸੂਸ ਕਰੂਗਾ ਵੀ।
ਹਾਂ, ਦੇਖੋ ਆਪਣਾ ਉਹ ਬੱਸੀਆਂ ਨਾਲ ਕਰੀ ਸੀ ਬੰਦੇ ਨੇ, ਆਪਣੀਆਂ ਤਾਂ ਫਿਰ ਵੀ ਵਿਕ ਗਈਆਂ ਨਾ।
ਹਾਂ, ਪਹਿਲਾਂ ਆਪ ਵਿਕਣ ਨੂੰ ਕੀ ਇੱਥੇ ਕੀ ਨਹੀਂ ਵਿਕਦਾ।
ਆਪਾਂ ਇਹ ਨਹੀਂ ਕਹਿੰਦੇ ਦੇਖ ਵੀ ਬਾਈ ਗੱਲ ਐ ਆ ਲੱਖੇ ਵੀ ਮਜਬੂਰੀ ਹੁੰਦੀ ਆ ਵੀ ਆਪਦਾ ਸੌਦਾ ਦੇਖ ਕੇ ਕਰੋ, ਪਹਿਲਾਂ
ਹੂੰ, ਹਾਂ, ਫਿਰ ਪਹਿਲੇ ਹੀ ਦੇਖ ਕੇ ਕਰੋ ਨਾ, ਗੱਲ ਤਾਂ ਇਹ ਹੁੰਦੀ ਹੈ, ਆਪਾਂ ਕਿਹੜਾ ਧੱਕੇ ਨਾਲ ਕਰਦਾ ਕੋਈ।
ਦੇਖ ਕੇ ਕਰ ਲਓ। ਆ ਹੁਣ ਐ ਮੰਨ ਲਾ ਵੀ ਜੇ ਯਾਰ ਮੈਂ ਲਿਆ ਕੇ ਦਾਰ ਬੰਨੀ ਜਿਉ, ਮੁੜ ਕੇ ਅਗਲਾ ਗਾਲਾਂ ਕੱਢੀ ਜੋ ਮਗਰ ਤੁਰਿਆ ਫਿਰੂ, ਕੀ ਫਾਇਦਾ। ਆਪਣੇ ਪਸ਼ੂ ਖੜੇ ਆ ਨਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਆ।
ਹੂੰ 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 ਹਾਂ ਹਾਂ, ਅੱਜ ਵੇਖੀ ਜਾਊਗੀ।
ਉਹਦੇ ਨਹੀਂ ਵਿਕੀ ਅੱਜ ਵਿਕ ਜੂ, ਨਹੀਂ ਲੈ ਕੇ ਗਿਆ।
ਹਾਂ, ਨਾ ਵੀ ਹਾਂ, ਕਰਾ ਭਰਾ ਵੀ ਕਿਹੜਾ ਛੇਤੀ ਜੂੜ ਵੱਢਣ ਦਾ।
ਐਂ ਤਾਂ ਨਹੀਂ ਵੀ ਮਗਰ ਫੋਨ ਆਉਂਦਾ ਹੈਗਾ ਆਪਾਂ ਕਰਾਰ ਭਰਨਾ ਜਾਂ ਸਹੀ ਦਿਨ ਸਿੱਟ ਕੇ ਦੇ ਦਿਓ। ਹਾਂ, ਜੂੜ ਵੱਢ
ਲੈ ਤੋਰ ਤੇ ਕਿਤੇ ਬੈਠਦੇ ਤੇ ਬਹਿੜਾ ਕੱਦ ਘੱਟ ਇਹਦਾ ਹੀ ਬਹੁਤ ਆ ਗਿਆ ਨਾ ਬਾਈ।
ਫਾਰਮ ਵਾਲੀ ਬਹਿੜਾ ਇਹ ਆਪ, ਇਹ 66 ਤੋਂ ਸੈਕਦੇ ਤੋਂ 40 426 ਤੋਂ ਇਹ ਗੱਭਣ ਆ ਗਈ, ਪੂਰੀ ਠੰਡੀ ਸੀਲ ਬਹਿੜਾ, ਪੱਕੇ ਤੇ ਤੈਨੂੰ ਤੁਰਨਾ ਵੀ ਨਹੀਂ ਆਉਂਦਾ।
ਹਾਂ, ਠੀਕ ਹੈ ਜੀ। ਹੂੰ ਹੂੰ, ਫਾਰਮ 'ਚ ਆਈ ਹੈ ਬੈਠਾ ਇਹ ਕਹਿੰਦਾ।
ਫਾਰਮ ਦੀ ਇਹਦੀ ਕੱਚੇ ਦੀ ਆਪਣੇ ਕੋਲੇ ਵੀਡੀਓ ਪਈ ਆ।
ਠੀਕ ਹੈ, ਫਾਰਮ ਦੀ।
ਹਾਂ, ਜਿੱਥੋਂ ਲੈ ਕੇ ਆਂਦੀ ਆਪਾਂ ਬੰਦੇ ਨਾਲ ਵੀ ਗੱਲ ਕਰਾ ਦਿਆਂਗੇ।
ਠੀਕ ਹੈ, ਠੀਕ ਹੈ। ਤੇ ਹਾਂ,
ਪਹਿਲੀ ਫਸਟ ਲੋਕੇਸ਼ਨ ਇਹਦਾ 30 ਕਿਲੋ ਦੁੱਧ ਕੱਢਿਆ ਵਾ।
ਠੀਕ ਹੈ। ਬਾਕੀ ਬਰੀਡ ਦੇਖੋ ਬੈੜ ਦੀ, ਕੰਨ ਦੇ ਲੋ ਬਿਲਕੁਲ ਨਿੱਕੇ ਨਿੱਕੇ ਕੰਨ ਨੇ ਪੂਰਾ।
ਹੋਰ ਵੀ ਇਹਦੇ ਚ ਸਹੂਲਤ 30 ਅਪ੍ਰੈਲ ਤੱਕ ਇਹਦਾ ਬੀਮਾ ਵੀ ਆ 5700 ਦਾ ਹੋਇਆ ਵਾ।
ਹਾਂ, ਹੂੰ, ਅੱਛਾ,
ਮਾਲਕ ਕਰੇ ਨਾ ਕਿਸੇ ਨਾਲ।
30 ਅਪ੍ਰੈਲ ਤੱਕ।
ਹਾਂ,
ਠੀਕ ਹੈ, ਠੀਕ ਹੈ। ਤੇ ਹਜੇ ਤਾਂ ਫਿਰ ਨੌਵਾਂ ਹੀ ਚੱਲਦਾਗਾ।
ਆਹ ਇੱਕ ਇਹਦੇ ਟੈਗ ਬੀਮੇ ਦਾ ਗਾ, ਆਹ ਉਹਦਾ ਫਾਰਮ ਦਾ।
ਹਾਂ ਹਾਂ, ਪਰਲਾ ਫਾਰਮ ਦਾ ਟੈਗ ਆ।
ਹਾਂ, ਆਹ ਬੀਮੇ ਦਾ।
ਠੀਕ ਹੈ। ਹੁਣ 7:45 ਦੀ ਇਹ ਡਰਾਈ ਗੱਭਣ ਹੋ ਗਈ ਨਾ?
8 7 ਦੀ, 7 ਦੀ ਹੋ ਗਈ, ਪੂਰੇ ਦੀ ਹੋ ਜੂ 5 ਤਰੀਕ ਨੂੰ।
6:45 ਦੀ। ਹਾਂ, ਬਸ 6:45 ਮੰਨ ਲਏ ਆਪਾਂ, 8ਵਾਂ ਲੱਗਣ ਵਾਲਾ ਹੈ, 5-4 ਦਿਨ ਘੱਟ ਨੇਗੇ।
ਹਾਂ, 8ਵਾਂ ਲੱਗਣ। ਹਾਂ ਹਾਂ, ਦੁੱਧੋਂ ਡਰਾਈ ਆ, ਟੂਪਾਂ ਚੜਾ ਕੇ ਛੱਡੀ ਵੀ ਆ,
ਤੇ ਦੁੱਧ ਦਾ ਡਰਾਈ ਆ ਨਾ ਫਿਰ। ਹੂੰ, ਤੇ ਕੱਦ ਐਂ ਗੱਲ ਮੈਂ ਤਾਂ ਇੱਥੋਂ ਕੋਲ ਸਾਹਮਣੇ ਨਾ ਕੰਧ ਦੇ ਰਦੇ ਗਿਣ ਲਓ ਤੁਸੀਂ, ਲੈ ਫਿਰ ਉਹੀ ਹਿਸਾਬ ਲਾ ਲਓ ਵੀ ਭਾਈ ਕਿੰਨੇ ਦਾ ਜਿਹੜੀ ਕੱਦ ਗਾਂ ਦਾ ਮੇਚ ਖਾਂਦਾ ਹੈਗਾ ਨਾ। ਤੇ ਬਾਕੀ ਤੁਹਾਨੂੰ ਥਾਣ ਦਾ, ਹਾਂ, ਕੋਈ ਟੁੱਟ ਲੇਵਾ ਨਹੀਂ ਕੱਢਣਾ ਨਹੀਂ।
ਤੇ ਲੇਵਾ ਇਹਦਾ ਫਿਟਿੰਗ ਵਾਲਾ ਕੱਢਦੀ ਆ ਜਮਾ ਪੂਰਾ ਪੂਰਾ, ਐਂ ਟੁੱਟਮਾ ਨਹੀਂ ਕੱਢਦੀ।
ਹੂੰ, ਲੈ ਦਿਖਾ ਦਈਏ ਤੁਹਾਨੂੰ ਥਣ ਆਪਾਂ ਚਾਰੇ ਨਿਖੜਵੇਂ ਥਣ ਸੋਹਣੇ ਗੈਪ 'ਚ ਲੱਗੇ ਵੇ।
ਮੁੱਠੀ ਵਾਲਾ ਥਣ ਕੱਢੂਗੀਆਂ।
ਪੂਰਾ ਸੋਹਣਾ ਨਾ, ਸਹੀ ਆ।
ਹਾਂ ਲੈ ਹੈ ਹੀ ਮੁੱਠੀ ਵਾਲਾ ਥਣ।
ਬਾਕੀ ਪਿਆਜੀ ਰੰਗ 'ਚ ਥਣ ਹੈਗੇ, ਕੋਈ ਕਾਲੇ ਜਿਹੇ ਨਹੀਂ ਹੈਗੇ। ਬਾਕੀ ਢਾਂਚਾ ਢੂੰਚਾ ਬੈਠ ਦਾ ਬਹੁਤ ਮਜ਼ਬੂਤ ਆ ਗਿਆ।
ਹਾਂ,
ਤੇ ਹਾਂ, ਬਾਕੀ ਠੰਡੀ ਨਰਮ ਦੇਖ ਲਓ, ਐਂ ਬਾਈ ਥੱਲੇ ਬੈਠਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਚੰਗੇ ਦੁੱਧ ਦੀ ਮਾਲਕਣ ਆ ਗਈ।
ਢਾਂਚਾ ਢੂੰਚਾ ਬਹੁਤ ਚੰਗਾ ਵਹਿੜ ਦਾ। ਕੋਈ ਚੱਕਰ ਨਹੀਂ।
ਤੇ ਇਹ ਬਾਈ ਬਲਵੀਰ ਫਿਰ ਆਪਾਂ ਅੱਜ ਦੀ ਘੜੀ 'ਚ ਕਿੰਨੇ 'ਚ ਦੇਣੀ ਆਪਾਂ ਇਹ?
ਅੱਜ ਆਪਾਂ 65 ਦੀ ਦੇ ਦਿਆਂਗੇ ਬਈ,
65 ਦੀ।
ਮਾਣ ਤਾਣ ਕਰ ਦਿਆਂਗੇ।
2 ਮਹੀਨੇ ਸਾਂਭਣੀ ਆ।
ਹਾਂ, 100 ਕਿਲੋਮੀਟਰ ਦਾ ਕਿਰਾਇਆ ਫਰੀ।
ਠੀਕ ਆ।
ਇਹ ਵੀ ਗੱਲ ਆ, ਮੌਕੇ ਤੇ ਆ ਗਈ, ਆਪਾਂ ਇਹ ਵੀ ਲੱਖ ਰੁਪਏ ਦੀ ਲੈ ਲਾਂਗੇ ਵਾਪਸ।
ਹਾਂ ਹਾਂ, ਠੀਕ ਆ,
ਇਹ ਵੀ ਵਾਅਦਾ, ਇਹਦੀ ਵੀ ਸਾਈ ਰੱਖ ਲਿਆ ਅਗਲਾ
ਠੀਕ ਆ। ਲੱਖ ਰੁਪਏ ਦੇ ਰੱਖ ਲਾਂਗੇ।
ਵਾਪਸ।
ਅੱਜ 65 ਚ ਮਾਨਤਾ ਦੇ ਦੇਣਾ, 2 ਮਹੀਨੇ ਵਾਲੇ ਨੇ ਸਾਂਭਣੀ ਆ, 2 ਮਹੀਨੇ ਬਾਅਦ ਆਪਾਂ ਨੂੰ ਲੱਖ ਹੀ ਦੇ ਦੇ।
ਹਾਂ, ਸਾਂਭਣੀ ਦੇ ਦੇ, ਕੋਈ ਚੱਕਰ ਨਹੀਂ।
ਲੈ ਸਾਂਭ ਸਾਂਭ ਤੁਹਾਨੂੰ 35,000 ਦੇ ਦਾ ਮਿੱਤਰੋ, ਜੇ ਕੋਈ ਹੋਇਆ ਦਿਲਚਸਪੀ ਰੱਖਣ ਵਾਲਾ ਦੇਖ ਲਓ।
ਕੋਈ ਐ ਨਹੀਂ ਬਹਿ ਟੁੱਟੀ ਵੀ ਆ ਵੀ ਇਹਦੀ ਸੇਵਾ ਵਾਲੀ ਕਰਨੀ ਪਊ, ਉਹ ਵੀ ਐ ਪਈ ਆ ਚੱਠੂ ਵਰਗੀ।
ਹਾਂ, ਦੋਨੇ ਵਹਿੜਾਂ ਦਾ ਮਤਲਬ ਸੌਦਾ ਕਰ ਲਓ ਜੇ ਕੋਈ ਭਰਾ ਸਾਂਭੇ, ਦੋਨੇ ਗੱਭਣ ਹੈਗੀਆਂ।
ਹੈਂ, ਬੱਸੀ ਕੋਈ ਵੀ ਨਹੀਂ ਲਿੱਸੀ, ਆਹ ਵੀ ਨਹੀਂ ਲਿੱਸੀ।
ਹਾਂ ਬਿਲਕੁਲ ਬਿਲਕੁਲ, ਠੀਕ ਹੈ। ਤੇ ਹੁਣ ਦਿਖਾ ਦਈਏ ਆਪਾਂ ਬੈਠਾ ਨਾ। ਇਹ ਕਿੰਨੇ ਟਾਈਮ ਦੀ ਗੱਭਣ ਬਾਈ?
ਇਹ ਬਾਈ 32 ਦਿਨਾਂ ਤੇ ਕਿੱਟ ਨਾਲ ਚੈੱਕ ਕਰੀ ਆ,
ਅੱਛਾ, ਬਲੱਡ ਕਿੱਟ ਨਾਲ।
ਬਲੱਡ ਕਿੱਟ ਨਾਲ ਕਰੀ ਆ।
ਹਾਂ, ਵੈਸੇ ਤਾਂ ਉਹ ਵੀ ਸ਼ੋਰ ਹੀ ਹੁੰਦਾ ਬਲੱਡ ਵਾਲਾ ਵੀ।
ਆਪਾਂ ਇਹ ਤੋਂ ਪਹਿਲਾਂ ਯਾਰ ਤਿੰਨ ਵੇਚਤੀਆਂ, ਤੁਹਾਨੂੰ ਪਤਾ ਹੀ ਆ।
ਹਾਂ ਹਾਂ, ਆਪਣੇ ਚੈਨਲ ਤੇ।
ਇੱਕ ਤਾਂ ਉਹ ਕਾਲੀ ਬੱਸੀ ਵੇਚੀ ਆ, ਇੱਕ ਮਈ ਚ ਆਪਾਂ ਉਹ ਦੇਖੋ ਕੋਰ ਸਿੰਘ ਵਾਲਿਆਂ ਨੂੰ ਦਿੱਤੀ ਆ, ਇਹ ਲੈ ਗਏ ਭੁਰਥਲੇ ਵਾਲੇ ਇੱਕ, ਇੱਕ ਲੈ ਗਏ ਰਾਏਕੋਟ ਵਾਲੇ, ਟੂਸੇ ਪਿੰਡ ਵਾਲੇ ਵਿਚਾਰੇ।
ਹਾਂ ਹਾਂ ਹਾਂ। ਤਿੰਨੇ ਵਾਲਾ ਉਹ ਕੋਈ 28 ਦੀ ਸੀ, ਕੋਈ 32 ਦੀ, ਕੋਈ 35 ਦੀ, ਐ ਕਿੱਟ ਚੈੱਕ ਕਰਿਆ ਸੀਗੀਆਂ।
ਹਾਂ, ਚੈੱਕ ਕਰੀਆਂ ਸੀਗੀਆਂ, ਜਾਣੀ ਆਪਣੇ ਕੋਲੋਂ ਤਸੱਲੀ ਆ, ਫਿਰ ਕੁਦਰਤ ਨੂੰ ਪਤਾ।
ਹਾਂ ਹਾਂ, ਬਾਕੀ ਫਿਰ ਵੀ ਆ ਜਿਹੜਾ ਭਰਾ ਲੈ ਕੇ ਉਹ ਚਾਹੇ ਕਟਰ ਹੋਰ ਡਾਕਟਰ ਦਾ ਕੱਟਣਾ ਚੈੱਕ ਕਰਾ ਸਕਦਾ ਹੈਗਾ।
ਹੋਰ ਕਰਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਗਾ ਯਾਰ।
ਹਾਂ ਤੇ
ਬਾਕੀ ਆਪਾਂ ਕੋਈ ਐਡਾ ਉਹ ਮਾਣ ਤਾਣੀ ਕਰਾਂਗੇ, ਆਪਾਂ ਕੋਈ ਐਂ ਨਹੀਂ ਕਰਦੇ ਇਹਦਾ ਜਾਇਜ਼ ਆ ਮੁੱਲ।
ਠੀਕ, ਲੈ ਥਾਂ ਦਿਖਾ ਦੇ ਪਹਿਲਾਂ ਬੱਚੀ ਦੇ, ਫਿਰ ਆਪਾਂ ਤੋੜ ਕੇ ਦਿਖਾ ਦਾਂਗੇ। ਬਾਕੀ ਬੱਚੇ ਦਾ ਪੁੱਠਾ ਪਟਾ ਚੈੱਕ ਕਰ ਸਕਦਾ।
ਝੋਲੀ ਇਹਦੀ ਉਹ ਵਧੀਆ ਹੈਗੀ, ਗੱਲ ਕਰ ਵੀ ਉਹਦਾ ਥਣਾ ਜਾਂਦਾ ਉਹਦਾ ਕਰਕੇ ਦੋਵੇਂ ਲੂਈ ਦਾ ਕਰਕੇ ਘੱਟਦੀ ਨੇ, ਲੂਈ ਜੀ ਲੂਈ ਵਾਲੀ ਝੋਲੀ ਹੈ।
ਹਾਂ, ਲੋਈ ਜਿਹੀ ਵਾਲੀ ਹੈ ਨਾ, ਉਹ ਥਣ ਚਾਰ ਹੀ ਆ।
ਹਾਂ, ਥਣ ਚਾਰ ਆ, ਫੋੜ ਸੰਗ ਨਹੀਂ ਹੈਗੀ।
ਤੋੜ ਕੇ ਦਿਖਾ ਦੇ ਫਿਰ ਬਾਈ ਨਾ ਪਹਿਲਾਂ। ਥਣ ਤੁਹਾਨੂੰ ਚਾਰ ਹੀ ਮਿਲਣਗੇ ਬਾਈ ਦੇ, ਚਾਰ ਕਿਹਾ ਹੈਗਾ। ਫਿਰ ਕਈ ਆ ਥੋੜੀ ਨਾ ਜਿਹੜੀ ਝੋਲੀ ਆ ਲੂਈ ਵਾਲੀ ਹੈਗੀ, ਦਿਖਦੇ ਘੱਟ ਨੇ ਵਿੱਚ। ਤੇ 32 35 ਦਿਨਾਂ ਦੀ ਜਿਹੜੀ ਇਸ ਟਾਈਮ ਕਿੱਟ ਦੇ ਨਾਲ ਚੈੱਕ ਪਾਸ ਆ ਗਈ। ਤੇ ਬਾਕੀ ਤੁਸੀਂ ਜਿਹੜਾ ਭਰਾ ਖਰੀਦੋ ਉਹ ਆਦੀ ਹੋਰ ਡਾਕਟਰ ਤੋਂ ਕਿੱਟ ਨਾਲ ਚੈੱਕ ਕਰਵਾ ਸਕਦਾ, ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ ਗੀ।
ਹਾਂ ਹਾਂ, ਆ ਜਾ, ਪਾਣੀ ਪੀਣਾ ਤਾਂ ਪੀ ਲਾ, ਕੋਈ ਨਹੀਂ।
ਤੇ ਇਹ ਬੱਚੀ ਫਿਰ ਬਾਈ ਆਪਾਂ ਕਿੰਨੇ ਚ ਦੇ ਦਾਂਗੇ?
ਇਹ 30 ਦੀ ਦੇ ਦਿਆਂਗੇ।
ਇਹ 30 ਚ,
ਉਹ ਤੇ ਇਹ ਜੋੜਾ ਆਪਾਂ 60,000 ਰੁਪਏ ਦਾ ਦੇ ਦਿਆਂਗੇ ਯਾਰ।
ਜਿਹੜਾ ਪਹਿਲੇ ਨੰਬਰ ਤੇ ਸੀਗਾ।
ਹਾਂ,
ਲੈ ਇੱਥੋਂ ਬੱਚੀ ਲੰਬਾਈ ਲੰਬੂਈ ਖੜਨੀ ਹੋਣੀ ਚੈੱਕ ਕਰ ਲਿਓ, ਸੋਹਣੀ ਹੈਗੀ। ਬਾਕੀ ਕੰਨ ਕੁੰਨ ਵੀ ਚੰਗੇ ਆ ਤੇ ਮੱਥੇ ਦੀ ਬੋਦੀ ਬਾਦੀ ਦੇਖ ਸਕਦੇ ਮਿੱਤਰੋ, ਠੀਕ ਆ, ਚੰਗੀ ਆ ਬੱਚੀ।
ਮੋੜਦੇ ਨਹੀਂ ਆਪਾਂ ਕਿਸੇ ਨੂੰ, ਅੱਜ ਆਫਰ ਹੀ ਆ।
ਠੀਕ ਹੈ ਵੀਰੇ।
ਹੁਣ ਆਪਾਂ ਲਿਆਉਣਾ ਟਰੈਕਟਰ ਕਢਾ ਕੇ,
ਅੱਛਾ,
ਦੇਖੀ ਪਾਣੀ ਪੀ ਲੈਣਾ ਡਰ ਕੇ,
ਥਾਂ ਤਾਂ ਦੇਖਦੇ ਸੀ ਥਾਂ, ਮੈਂ ਤਾਂ ਹੀ ਥਾਂ 'ਚ ਦਿਖਾਉਂਦਾ ਸੀ, ਮੈਂ ਪਾਣੀ ਪੀਂਦੀ ਆ, ਹੁਣ ਦਿਖਾ ਦਈਏ।
ਪਾਣੀ ਆ ਤੇ। ਹਾਂ ਹਾਂ, ਥਣ ਬਹੁਤ ਸੋਹਣਾ ਗਾ, ਕੈ ਬੱਚਾ ਥਣ ਵਧੀਆ ਥਣ।
ਥਾਂ ਤਾਂ ਸੋਹਣੇ ਲੱਗਿਆ ਗੈਪ 'ਚ, ਬਹੁਤ ਸੋਹਣੇ ਚ ਨਾ। ਹਾਂ ਠੀਕ ਹੈ, ਲੈ ਇੱਥੋਂ ਦਾ।
ਟੂਟੀ ਵਗ ਗਿਆ, ਨਵਾਈ ਨਹੀਂ ਗਈ।
ਇੱਥੋਂ ਨਿਗਾਹ ਮਾਰ ਲਿਓ, ਚਾਰ ਥਣ ਸੋਹਣੇ ਗੈਪ 'ਚ ਲੱਗੇ ਵੇ।
ਲੈ ਚਲੋ ਬਾਈ, 30,000 ਤੁਹਾਨੂੰ ਇਹ ਵੱਛੀ ਦਾ ਮਾਣ ਤਾਨ ਹੋ ਜਾਊਗਾ ਤੇ 30 ਚ ਤੁਹਾਨੂੰ ਆ ਇਹਦਾ 32 ਚ ਹੋ ਜਾਊ, 30 ਚ ਬਾਈ ਇਹਨੇ ਇਹ ਕਹਿਤਾ। ਠੀਕ ਹੈ, 60 ਦਾ ਜੋੜਾ ਦੇ ਦਾਂਗੇ, 60 ਜੋੜਾ ਥੋੜਾ ਤਾਂ ਮਾਣ ਤਾਨ ਹੋਰ ਹੋ ਜਾਊਗਾ। ਤੇ ਉਹ ਬੈਠ ਕੱਲੀ ਜਿਹੜੀ ਉਹ 65 ਚੋਂ ਮਾਣ ਤਾਨ ਹੋ ਜਾਊਗਾ, ਠੀਕ ਆ। ਤੇ ਵਾਪਸੀ ਬਾਈ ਕਹਿੰਦਾ ਜੇ ਸਾਈ ਰੱਖਣੀ ਹੋਈ ਕਿਸੇ ਭਰਾ ਨੇ ਤਾਂ ਸਾਈ ਰੱਖ ਸਕਦਾ, ਠੀਕ ਹੈ ਜੀ। ਤੇ ਪਿੰਡ ਬਾਈ ਦਾ ਹੈਗਾ ਸੰਧੂ ਕਲਾਂ, ਤਹਿਸੀਲ ਆ ਗਈ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।